ਅੱਜ ਫਰੀਦਕੋਟ ਦੇ ਥਾਣਾ ਸਿਟੀ ਦੇ ਬਾਹਰ ਅਤੇ ਇੱਕ ਨਿੱਜੀ ਨਰਸਿੰਗ ਹੋਮ ਦੇ ਬਾਹਰ ਉਸ ਵੇਲੇ ਮਾਹੌਲ ਤਨਖੀ ਵਾਲਾ ਬਣ ਗਿਆ ਜਦੋਂ ਇੱਕ ਲੜਕੀ ਦੀ ਡਿਲੀਵਰੀ ਹਸਪਤਾਲ ਦੇ ਅੰਦਰ ਮੌਤ ਹੋ ਗਈ। ਇਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਅਤੇ ਹੋਰ ਰਿਸ਼ਤੇਦਾਰਾਂ ਦੇ ਵੱਲੋਂ ਹਸਪਤਾਲ ਦੇ ਬਾਹਰ ਅਤੇ ਥਾਣਾ ਸਿਟੀ ਫਰੀਦਕੋਟ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਡਾਕਟਰ ਦੇ ਲਾਇਸੈਂਸ ਨੂੰ ਰੱਦ ਕਰਨ ਅਤੇ ਹਸਪਤਾਲ ਨੂੰ ਬੰਦ ਕਰਨ ਦੀ ਮੰਗ ਰੱਖੀ ਗਈ। ਜਾਣਕਾਰੀ ਦੇ ਮੁਤਾਬਕ ਫਰੀਦਕੋਟ ਦੇ ਬਲਵੀਰ ਐਵੀਨਿਊ ਦੀ ਰਹਿਣ ਵਾਲੀ ਤੇਈ ਸਾਲਾ ਲੜਕੀ ਸਪਨਾ, ਜਿਸ ਦੀ ਸ਼ਾਦੀ ਕਰੀਬ ਇੱਕ ਸਾਲ ਪਹਿਲਾਂ ਹੋਈ ਸੀ, ਉਸ ਦੇ ਪਹਿਲੇ ਬੱਚੇ ਦੀ ਡਿਲੀਵਰੀ ਦੇ ਲਈ ਉਸ ਨੂੰ ਅੱਜ ਸਵੇਰ ਦੇ ਸਮੇਂ ਫਰੀਦਕੋਟ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ, ਜਿਸ ਦਾ ਪਹਿਲਾਂ ਟਰੀਟਮੈਂਟ ਚੱਲ ਰਿਹਾ ਸੀ। ਅੱਜ ਜਦੋਂ ਡਿਲੀਵਰੀ ਤੋਂ ਪਹਿਲਾਂ ਹੀ ਲੜਕੀ ਨੂੰ ਇੰਜੈਕਸ਼ਨ ਲਗਾਇਆ ਗਿਆ ਤਾਂ ਉਸ ਦੀ ਡਿਲੀਵਰੀ ਤੋਂ ਪਹਿਲਾਂ ਹੀ ਆਪਰੇਸ਼ਨ ਥੀਏਟਰ ਦੇ ਅੰਦਰ ਮੌਤ ਹੋ ਗਈ ਅਤੇ ਪੇਟ ਅੰਦਰ ਪਲ ਰਹੇ ਬੱਚੇ ਦੀ ਵੀ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਬੁਰੀ ਤਰ੍ਹਾਂ ਭੜਕ ਗਏ ਅਤੇ ਡਾਕਟਰ ਦੇ ਖਿਲਾਫ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਮਾਮਲੇ ਸੰਬੰਧੀ ਪੁਲਿਸ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਪੂਰਨ ਭਰੋਸਾ ਦਿੱਤਾ ਗਿਆ ਹੈ ਕਿ ਲੜਕੀ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਜਿਸ ਤਰੀਕੇ ਦੀ ਰਿਪੋਰਟ ਆਉਂਦੀ ਹੈ, ਉਸ ਦੇ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਵੇਗੀ। ਅਤੇ ਦੂਜੇ ਪਾਸੇ ਇਸ ਮਾਮਲੇ ਸੰਬੰਧੀ ਡਾਕਟਰ ਦਾ ਪੱਖ ਲੈਣਾ ਚਾਹਿਆ ਤਾਂ ਉਹ ਹਸਪਤਾਲ ਦੇ ਵਿੱਚ ਮੌਜੂਦ ਨਹੀਂ ਸਨ।
ਮੇਰਾ ਨਾਮ ਕਿਸ਼ੋਰ ਕੁਮਾਰ ਹੈ ਜੀ ਤੇ ਲੜਕੀ ਲੋਕਲ ਹੀ ਵਿਆਹ ਰੱਖੀ ਮੈਂ ਛੋਟੀ ਡਿਲੀਵਰੀ ਕੇਸ ਸੀਗਾ। ਹਾਲਾਂਕਿ ਇਹਨਾਂ ਕੋਲੇ ਚੱਲ ਰਿਹਾ ਟ੍ਰੀਟਮੈਂਟ ਪਹਿਲਾਂ ਵੀ, ਤੇ ਅੱਜ ਲੈ ਕੇ ਆਏ। ਸੁਬਾਹ ਮੇਰੇ ਨਾਲ ਗੱਲ ਹੋਈ ਹੈ, ਉਹਦੀ ਮੰਮੀ ਨਾਲ ਵੀ ਗੱਲ ਹੋਈ ਤੇ ਇਹਨਾਂ ਤੋਂ ਕਿੱਟ ਕੁੱਟ ਮੰਗਾਈ, ਇਹਨਾਂ ਤੋਂ ਸਮਾਨ ਵੀ ਅੱਜ ਆਪਰੇਟ ਕਰਨਾ, ਟੈਸਟ ਵਗੈਰਾ ਕੀਤੇ। ਉਸ ਤੋਂ ਬਾਅਦ ਇਹਨਾਂ ਨੇ ਟੀਕਾ ਪਤਾ ਨਹੀਂ ਕਿਹੜਾ ਲਾਇਆ ਕਿਹੜਾ ਨਹੀਂ, ਪਰ ਹੁਣ ਇਹਨੂੰ ਬਾਹਰ ਭੇਜਤਾ ਇਹਨਾਂ ਨੇ।
ਉਸ ਤੋਂ ਬਾਅਦ ਮੈਨੂੰ ਫੋਨ ਕੀਤਾ ਕਿ ਰਿਪੋਰਟ ਨਹੀਂ ਰਹੀ ਕੁੜੀ, ਬੇਹੋਸ਼ ਹੋ ਗਈ।
ਕੁੜੀ ਦਾ ਰੰਗ ਨੀਲਾ ਹੋ
ਤੇ ਮੈਂ ਆਇਆ ਜਦੋਂ ਵੇਖਿਆ ਤੇ ਕੁੜੀ ਦਾ ਰੰਗ ਨੀਲਾ ਹੋਇਆ ਪਿਆ, ਨੱਕ 'ਚ ਵੀ ਬਲੱਡ ਆਇਆ ਤੇ ਮੂੰਹ 'ਚ ਵੀ ਬਲੱਡ ਆਇਆ, ਕਾਲਾ ਸ਼ਾਹ ਰੰਗ ਹੋਇਆ ਪਿਆ ਕੁੜੀ ਦਾ। ਮੈਂ ਕਿਹਾ ਵੀ ਕੰਮ ਖਰਾਬ ਹੋ ਗਿਆ। ਫਿਰ ਇਹ ਰੋਈ ਰੋਈ ਜਾਂਦੇ ਸੀ ਵਿਚਾਰੇ ਬੈਠੇ। ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਆਪਾਂ ਕਾਗਜ਼ੀ ਕਾਰਵਾਈ ਕਰੀਏ। ਇਹਨਾਂ ਨੇ ਆਪਾਂ ਨੂੰ ਵੈਸੇ ਕਾਗਜ਼ੀ ਕਾਰਵਾਈ 'ਚ ਹੀ ਗੋਲ ਕਰ ਦੇਣੀ ਗੱਲ ਡਾਕਟਰ ਨੇ ਸਾਰੇ ਨੇ। ਤੇ ਮੈਂ ਕਿਹਾ ਜਿਹੜਾ ਹੁਣ ਸੀ ਹੋ ਗਿਆ, ਬਸ ਮੈਨੂੰ ਇਨਸਾਫ ਪਰ ਇਨਸਾਫ ਦੀ ਮੰਗ ਕਰਦੇ ਹਾਂ, ਇਨਸਾਫ ਹੋ- ਹੋਣਾ ਚਾਹੀਦਾ।
ਗਿਆ।
ਜਿਹੜੀ ਗੱਲ ਸਹੀ ਹੈ ਸਹੀ ਹੈ। ਕੱਲ ਨੂੰ ਕਿਸੇ ਦੀ ਹੋਰ ਦੇ ਬੱਚੇ ਦੇ ਨਾਲ ਐਵੇਂ ਨਾ ਹੋਵੇ ਜੋ ਮੇਰੇ ਨਾਲ ਹੋਇਆ।
ਕਿੱਥੇ ਦਾਖਲ ਕਿੱਥੇ ਸੀ ਕਰਵਾਏ?
ਪ੍ਰੀਤ ਹਸਪੀਟਲ ਜੀ।
ਪਹਿਲਾਂ ਵੀ ਕੋਈ ਬੱਚਾ ਵਗੈਰਾ ਹੈਗਾ?
ਮਨਪ੍ਰੀਤ
ਮਨਪ੍ਰੀਤ ਹਸਪੀਟਲ ਜੀ, ਇਹ ਤੇ ਫਾਟਕਾਂ ਕੋਲੇ ਹੈ ਜੀ ਨੇ ਜੀ।
ਪਹਿਲਾਂ ਵੀ ਕੋਈ ਬੱਚਾ ਵਗੈਰਾ ਹੈਗਾ?
ਕੋਚੜ ਨਹੀਂ ਜੀ,
ਨਹੀਂ ਪਹਿਲਾਂ।
ਕਿੰਨਾ ਟਾਈਮ ਹੋ ਗਿਆ?
ਫਸਟ ਕੇਸ ਸੀ ਜੀ, ਹਾਂਜੀ।
ਕੀ ਇਹਨਾਂ ਨੇ ਕੋਈ ਕਾਰਨ ਦੱਸਿਆ ਵਾ ਡਾਕਟਰਾਂ ਨੇ ਕੀ ਹੋਇਆ?
ਕਾਰਨ ਜੀ ਖਾ- ਕੋਈ ਕਾਰਨ ਨਹੀਂ ਦੱਸਿਆ ਇਹਨਾਂ ਨੇ, ਇੱਕ ਦੂਜੇ ਨੂੰ ਬਸ ਐਵੇਂ ਹੀ ਪਰਦਾ ਜਿਹਾ ਢੱਕੀ ਗਏ, ਨਾ ਤਾਂ ਉਹ ਦੱਸੇ ਕੁਝ ਨਾ ਉਹ। ਅਸੀਂ ਫਾਈਲ ਲੈਣ ਗਏ, ਜਦੋਂ ਜਦੋਂ ਫਾਈਲ ਲੈਣ ਗਏ ਉਦੋਂ ਵੀ ਇਹਨਾਂ ਨੇ ਕੁੰਡਾ ਲਾ ਲਿਆ ਅੰਦਰ, ਪਤਾ ਨਹੀਂ ਇਹਨੇ ਕੀ ਕੀਤਾ ਕੀ ਨਹੀਂ, ਫਾਈਲ ਦੇ ਨਾਲ ਛੇੜਖਾਨੀ ਕੀਤੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ।
ਜੋ ਡਾਕਟਰ
ਜਦੋਂ ਇਹਨਾਂ ਨੇ ਸਾਰੀ ਕਾਰਵਾਈ ਕਰ ਲਈ ਉਦੋਂ ਸਾਨੂੰ ਅੰਦਰ ਬੁਲਾਇਆ ਇਹਨਾਂ ਨੇ। ਬਾਅਦ ਚ ਫ- ਫਾਈਲ ਲੈ ਕੇ ਆਏ, ਪੁਲਿਸ ਮੁਲਾਜ਼ਮ ਦਿੱਤੀ ਤੇ ਹੁਣ ਥਾਣੇ ਆਏ, ਰਿਪੋਰਟ ਕਰਾ ਰਹੇ ਆ।
ਅਹ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਬਈ ਗੱਲਬਾਤ?
ਪੁਲਿਸ ਕਾਰਵਾਈ ਕਰ ਰਹੀ ਹੈ, ਰਿਪੋਰਟ ਸਾਰੀ ਕਰ ਲਿਖ ਰਹੇ ਆ, ਉਹ ਚੈੱਕ ਕਰਕੇ ਸਾਰਾ ਜੋ ਵੀ ਕ- ਹੋਇਆ, ਜੋ ਵੀ ਗੱਲਬਾਤ ਹੋਈ ਹੈ ਸਾਰੀ ਅਸੀਂ ਉਹਨਾਂ ਨੂੰ ਦੱਸਤੀ ਵੀ ਆਹ ਸਾਡੇ ਨਾਲ ਵਾਪਰਿਆ ਹੈ। ਵਧੀਆ ਚੰਗੀ ਤਰ੍ਹਾਂ ਗੱਲ ਕਰਕੇ ਕੁੜੀ ਤੁਰੀ ਹੈ ਸਵੇਰੇ, ਖੁਸ਼ ਰਹਿੰਦੀ ਸੀ ਆਪਦੇ ਘਰੇ, ਕੋਈ ਘਰੇਲੂ ਵੀ ਕੋਈ ਪ੍ਰੋਬਲਮ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਅੱਜ ਮੈਂ ਡਿਊਟੀ ਚਲਾ ਗਿਆ, ਮੈਨੂੰ ਫੋਨ ਆਇਆ, ਕਹਿੰਦੇ ਪਾਪਾ ਮੈਂ ਜਾਣਾ ਹਸਪਤਾਲ। ਮੈਂ ਕੋਈ ਗੱਲ ਨਹੀਂ ਬੇਟਾ, ਤੇਰੀ ਮੰਮੀ ਆ ਜਾਊਗੀ, ਕਿਉਂਕਿ ਡਿਲੀਵਰੀ ਕੇਸ ਆਪਾਂ ਜੈਂਟਸ ਦਾ ਕੀ ਕੰਮ, ਮੈਨੂੰ ਕੀ ਪਤਾ ਇਹ ਚੰਨ ਝਾੜ ਦੇਣਗੇ। ਅਰੇ ਇੱਕ ਸਾਲ ਹੋਇਆ ਵਿਆਹ ਨੂੰ, ਡਾਕਟਰ ਦੀ ਗਲਤੀ ਨਾਲ, ਨਲਾਇਕੀ ਨਾਲ ਹੋਇਆ ਜੀ ਕੰਮ।
ਕੀ ਨਾਮ ਹੈ ਜੀ ਤੁਹਾਡਾ? ਕੀ ਕਰ
ਸਰ ਓਮ ਪ੍ਰਕਾਸ਼ ਬਹੁਤ ਜੀ। ਅੱਜ ਫਰੀਦਕੋਟ ਵਿੱਚ ਵਾਲਮੀਕ ਸਮਾਜ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਸਾਡੇ ਕਿਸ਼ੋਰ ਨਾਗਵੰਸ਼ ਜੀ, ਜਿਨ੍ਹਾਂ ਨੇ ਹੁਣੇ ਸਾਲ ਪਹਿਲਾਂ ਹੀ ਆਪਣੀ ਬੇਟੀ ਦੀ ਮੈਰਿਜ ਕੀਤੀ ਸੀ ਲੋਕਲ, ਤੇ ਉਹਨਾਂ ਦੀ ਫਸਟ ਡਿਲੀਵਰੀ ਸੀ ਲੜਕੀ ਦੀ, ਤੇ ਰੈਗੂਲਰ ਟ੍ਰੀਟਮੈਂਟ ਹੈ ਜਿਹੜਾ ਡਾਕਟਰ ਮਨਪ੍ਰੀਤ ਦੇ ਚੱਲ ਰਿਹਾ ਸੀਗਾ, ਸਮੇਂ-ਸਮੇਂ ਤੇ ਚੈੱਕਅਪ ਹੋ ਰਿਹਾ ਸੀਗਾ, ਬਿਲਕੁਲ ਠੀਕ ਠਾਕ ਸੀ ਸਾਰਾ ਕੁਝ। ਪਰ ਅੱਜ ਜਦੋਂ ਕਹਿੰਦੇ ਵੀ ਅੱਜ ਡਿਲੀਵਰੀ ਹੋਣੀ ਆ, ਤੇ ਲੜਕੀ ਬਿਲਕੁਲ ਤੰਦਰੁਸਤ ਸੁਬਾਹ ਘਰੋਂ ਗਈ ਆ ਘਰਦਿਆਂ ਦੇ ਦੱਸੇ ਅਨੁਸਾਰ। ਜਦੋਂ ਘਰੇ ਉੱਥੋਂ ਗਈ ਆ ਤੇ ਡਾਕਟਰ ਨੇ ਕਿੱਟ ਕੁੱਟ ਮੰਗਾ ਲਈ ਵੀ ਆਪਰੇਟ ਕਰਾਂਗੇ। ਜਦੋਂ ਉਹਨਾਂ ਨੇ ਕਹਿੰਦੇ ਇੰਜੈਕਸ਼ਨ ਲਗਾਇਆ ਇੰਜੈਕਸ਼ਨ ਦੇ ਦੌਰਾਨ ਹੀ ਲੜਕੀ ਦਾ ਰੰਗ ਆ ਜਿਹੜਾ ਅਸੀਂ ਦੇਖਿਆ ਉਹ ਨੀਲਾ ਹੋ ਗਿਆ ਤੇ ਜਿਹੜਾ ਬੱਚਾ ਸੀ ਉਹਦੀ ਵੀ ਡੈਥ ਪੇਟ 'ਚ ਹੀ ਹੋ ਗਈ ਤੇ ਲੜਕੀ ਦੀ ਵੀ ਪੇਟ 'ਚ ਹੋ ਗਈ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਵੀ ਗਰੀਬ ਇਨਸਾਨ ਆ, ਬਹੁਤ ਮੁਸ਼ਕਲ ਨਾਲ ਬੱਚੇ ਪਾਲਦੇ ਆ, ਹੁਣੇ ਮੈਰਿਜ ਕੀਤੀ ਹੈ, ਅਜੇ ਸਾਲ ਹੀ ਹੋਇਆ, ਅਜੇ ਤਾਂ ਰੰਗ ਚਾਅ ਵੀ ਪੂਰੇ ਨਹੀਂ ਹੋਏ ਸੀਗੇ, ਪਰ ਇੰਨੀ ਵੱਡੀ ਜਿਹੜੀ ਦੁਰ- ਦੁਰਘਟਨਾ ਇਸ ਪਰਿਵਾਰ ਨਾਲ ਵਾਪਰੀ ਹੈ। ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਹਾਂ ਕਿ ਇਨਸਾਫ ਹੋਣਾ ਚਾਹੀਦਾ, ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਤਾਂ ਕਹਿੰਦਾ ਜੀ ਇਨਸਾਫ ਹੋਣਾ ਚਾਹੀਦਾ। ਬੱਚਾ ਵਿਚਾਰਾ ਹੁਣੇ ਵਿਆਹਿਆ ਸੀ, ਸਾਢੇ ਅੱਠ ਸਾਲ ਸਾਲ ਹੋਇਆ ਹੋਇਆ ਤੇ ਇੰਨਾ ਮਤਲਬ ਮਾੜਾ ਡਾਕਟਰ ਦਾ ਹਾਲ ਹੈ। ਤੇ ਇਨਸਾਫ ਦੇ ਤੇ ਤਾਂ ਗੱਲ ਹੀ ਕਰਦੇ ਹੀ ਨਹੀਂ ਨਾ। ਉਹ ਡਾਕਟਰ ਇਕੱਠੇ ਕਰ ਲਏ ਜੀ, ਵਕੀਲ ਇਕੱਠੇ ਕਰ ਲਏ, ਕੀ ਹੋ ਜਾਊਗਾ? ਵਾਲਮੀਕ ਸਮਾਜ ਉੱਥੇ ਹੈ। ਇਹ ਵਾਲਮੀਕ ਸਮਾਜ ਇਕੱਠਾ ਹੋ ਗਿਆ ਤੇ ਇਹਨਾਂ ਦੇ ਫਾਇਦਾ ਪੈਣਗੇ। ਅਸੀਂ ਅਮਰ ਹੈ, ਅਮਰ ਹੈ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ।
ਅਸੀਂ ਪੰਜਾਬ ਪੁਲਿਸ ਨੂੰ ਚਾਹੁੰਦੇ ਹਾਂ, ਡੀਐਸਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਜਾਂ ਕਾਰਵਾਈ ਕਰੋ। ਜਦੋਂ ਤੱਕ ਉਹ ਅਰੈਸਟ ਨਾ ਕਰਨਗੇ, ਅਸੀਂ ਸੰਸਕਾਰ ਨਹੀਂ ਹੋਵਾਂਗੇ। ਸੰਸਕਾਰ ਬਾਅਦ 'ਚ ਕਰਾਂਗੇ, ਪਰ ਅਰੈਸਟ ਕਰੇ ਡਾਕਟਰ ਨੂੰ ਕੀਤਾ ਜਾਵੇ।
ਕਿਹੜਾ ਹਸਪੀਟਲ ਸੀਗਾ ਜੀ?
ਪਰਮਜੀਤ ਦਾ ਡਾਕਟਰ ਮਨਪ੍ਰੀਤ ਫਟਕਾ ਦਾ ਥੱਲੇ।
ਮੈਂ ਭਈ ਪ੍ਰਦੀਪ ਕੁਮਾਰ ਕਾਊ, ਵਾਲਮੀਕ ਮੰਦਰ ਸਭਾ ਪ੍ਰਧਾਨ, ਜੋ ਕਿ ਸਾਡੇ ਵਾਲਮੀਕ ਸਮਾਜ ਦੇ ਜਿੰਨੇ ਵੀ ਨੁਮਾਇੰਦੇ ਇੱਥੇ ਇਕੱਠੇ ਹੋਏ ਨੇ, ਜਿਹੜੀ ਮੰਦ ਘ ਮੰਦਘਾਤੀ ਜਿਹੜੀ ਘਟਨਾ ਹੋਈ ਹੈ, ਉਹ ਘਟਨਾ ਜੋ ਕਿ ਮਨਪ੍ਰੀਤ ਹਸਪੀਟਲ ਦੇ ਵਿੱਚ ਡਿਲੀਵਰੀ ਅੱਜ ਸਾਡੀ ਬੇਟੀ ਸਪਨਾ ਦੀ ਸੀਗੀ ਤੇ ਉਹ ਡਿਲੀਵਰੀ ਦੇ ਕਾਰਨ ਜੋ ਟ੍ਰੀਟਮੈਂਟ ਦਿੱਤੇ ਜਾਂਦੇ ਨੇ, ਜੋ ਇੰਜੈਕਸ਼ਨ ਲੱਗਿਆ, ਉਹ ਇੰਜੈਕਸ਼ਨ ਬਹੁਤ ਗਲਤ ਲੱਗਿਆ। ਇੰਜੈਕਸ਼ਨ ਲੱਗਦੇ ਸਾਰ ਹੀ ਬੇਟੀ ਨੀਲੀ ਹੋ ਗਈ ਤੇ ਜਿਹਦੇ ਕਰਕੇ ਡੈਥ ਹੋ ਗਈ ਤੇ ਜੋ ਡਿਲੀਵਰੀ ਸਾਰੀ ਖਰਾਬ ਹੋ ਚੁੱਕੀ ਹੈ। ਤੇ ਇਸ ਕਰਕੇ ਸਾਰਾ ਵਾਲਮੀਕ ਸਮਾਜ ਅੱਜ ਫਰੀਦਕੋਟ ਥਾਣਾ ਕੋਤਵਾਲੀ ਦੇ ਅੱਗੇ ਖੜਾ ਹੈ, ਕਿਉਂਕਿ ਵਾਲਮੀਕ ਸਮਾਜ ਨੂੰ ਇਨਸਾਫ ਚਾਹੀਦਾ ਹੈ। ਜੇ ਇਨਸਾਫ ਨਾ ਮਿਲਿਆ, ਸਾਡਾ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ, ਨਹੀਂ ਤਾਂ ਇਹ ਗੱਲ ਪੰਜਾਬ ਲੈਵਲ ਤੱਕ ਜਾਵੇਗੀ ਤੇ ਉਸ ਟਾਈਮ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ ਜਿਸ ਟਾਈਮ ਤੱਕ ਸਾਨੂੰ ਇਨਸਾਫ ਇਨਸਾਫ ਨਾ ਮਿਲਿਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵੈਸੇ ਤਾਂ ਸਾਡੇ ਸਮਾਜ ਵਿੱਚ ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਅਸੀਂ ਸਾਰੇ ਵੀ ਡਾਕਟਰ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਜਦੋਂ ਕਿਤੇ ਲਾਲਚ ਕਿਸੇ ਇਨਸਾਨੀਅਤ ਤੇ ਇੰਨੀ ਜ਼ਿਆਦਾ ਹਾਵੀ ਹੋ ਜਾਵੇ ਕਿ ਉਹਨੂੰ ਬੰਦੇ ਨੂੰ ਸਿਰਫ ਪੈਸਾ ਦਿਸੇ, ਤੇ ਫਿਰ ਮੇਰੇ ਹਿਸਾਬ ਦਾ ਡਾਕਟਰ ਛੱਡੋ, ਮਨੁੱਖ ਵੀ ਨਹੀਂ ਰਹਿੰਦਾ ਹੈਗਾ। ਅੱਜ ਬੜੇ ਸ਼ਗਨਾਂ ਦੇ ਨਾਲ ਉਸ ਬੱਚੀ ਸਪਨਾ ਨੂੰ ਅਤੇ ਉਹਦੇ ਹੋਣ ਵਾਲੇ ਬੱਚੇ ਨੂੰ ਬੜੇ ਸ਼ਗਨਾਂ ਦੇ ਨਾਲ ਘਰੋਂ ਤੋਰਿਆ ਗਿਆ। ਉਹ ਇੰਨੀ ਹੈਲਦੀ ਸੀ ਬੱਚੀ, ਇੰਨੀ ਰਿਸ਼ਟ ਪੁਸ਼ਟ ਸੀਗੀ, ਇੰਨੀ ਤੰਦਰੁਸਤ ਸੀਗੀ ਕਿ ਉਹ ਆਪ ਤੁਰ ਕੇ ਹਸਪੀਟਲ ਗਈ ਹੈ, ਘਰੋਂ ਵੀ ਤੁਰ ਕੇ ਬਾਈਕ ਵਹੀਕਲ ਤੇ ਗਈ ਹੈ ਔਰ ਹਸਪੀਟਲ ਵੀ ਤੁਰ ਕੇ ਗਈ ਹੈ। ਔਰ ਕਮਾਲ ਦੀ ਗੱਲ ਤਾਂ ਇਹ ਹੈ, ਸਾਨੂੰ ਯਕੀਨ ਨਹੀਂ ਆ ਰਿਹਾ, ਸਾਡੇ ਪੈਰਾਂ ਥੱਲੋਂ ਜ਼- ਜ਼ਮੀਨ ਨਿਕਲ ਗਈ ਜਦੋਂ ਪਤਾ ਲੱਗਿਆ ਵੀ ਉਹ ਇੱਕ ਡੇਢ ਘੰਟੇ ਦੇ ਵਿੱਚ ਕੋਲੈਪਸ ਕਰ ਗਈ। ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਭਾਈ ਤੁਸੀਂ ਪੈਸੇ ਲੈਂਦੇ ਹੋ, ਪੈਸੇ ਹੋਰ ਪੰਜ ਹਜ਼ਾਰ ਦਸ ਹਜ਼ਾਰ ਲੈ ਲਿਆ ਕਰੋ, ਪਰ ਘੱਟੋ ਘੱਟ ਆਪਣੀ ਟੀਮ ਜਿਹੜੀ ਹੈ ਚੰਗੀ ਰੱਖਿਆ ਕਰੋ। ਤੁਹਾਡੇ ਵਾਸਤੇ ਤਾਂ ਇੱਕ ਫਾਈਲ ਹੈ ਡਾਕਟਰ ਸਾਹਿਬ, ਡਾਕਟਰ ਮਨਪ੍ਰੀਤ ਕੋਛੜ ਜੀ, ਤੁਹਾਨੂੰ ਸਾਥ ਦੇਣਾ ਪਊਗਾ ਕਚਹਿਰੀ ਰੱਬ ਦੀ। ਦੇਖੋ, ਉਹ ਅੱਜ ਤੁਸੀਂ ਉਸ ਪੂਰੇ ਪਰਿਵਾਰ ਨੂੰ ਬਰਬਾਦ ਕਰ ਦਿੱਤਾ, ਉਹ ਬੱਚੀ ਮਰ ਗਈ, ਉਹਦੇ ਫਾਦਰ ਨੂੰ ਤੁਸੀਂ ਕੀ ਜਵਾਬ ਦਿਓਗੇ? ਆਹ ਸਾਰਾ ਸਮਾਜ ਖੜਾ ਹੈ ਅੱਜ ਸ- ਤੋਂ ਸਵਾਲ ਪੁੱਛਦਾ ਹੈ, ਸਾਰੇ ਡਾਕਟਰ ਕਮਿਊਨਿਟੀ ਤੋਂ ਪੁੱਛਦਾ ਹੈ। ਹਾਲਾਂਕਿ ਬਹੁਤ ਸਾਰੇ ਡਾਕਟਰ ਚੰਗੇ ਵੀ ਹੁੰਦੇ ਆ, ਪਰ ਇਸ ਤਰ੍ਹਾਂ ਦੇ ਡਾਕਟਰ ਜਿਹੜੇ ਮਾੜੇ ਹੁੰਦੇ ਆ, ਉਹਨਾਂ ਨੂੰ ਚੰਗੇ ਡਾਕਟਰ ਨੂੰ ਔਰ ਸਾਰੇ ਸਮਾਜ ਨੂੰ ਨਾਲ ਪੁੱਛਣਾ ਚਾਹੀਦਾ ਵੀ ਤੁਸੀਂ ਇਹ ਕੀ ਕਰ ਰਹੇ ਹੋ। ਔਰ ਅਸੀਂ ਇਹ ਕਲੀਅਰ ਕਰ ਦਈਏ, ਵੀਰ ਸ਼੍ਰੀ ਓਮ ਪ੍ਰਕਾਸ਼ ਬੌਧ ਜੀ, ਸੰਤ ਰਾਮ ਜੀ, ਐਮਸੀ ਸਾਹਿਬ ਸਾਰੇ ਖੜੇ ਨੇ। ਸਾਨੂੰ ਪੁਲਿਸ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਹੈ। ਡੀਐਸਪੀ ਸਾਹਿਬ ਨੇ ਉਚੇਚੇ ਤੌਰ ਤੇ ਐਸਐਚਓ ਸਿਟੀ ਜੀ ਦੀ ਡਿਊਟੀ ਲਗਾਈ ਹੈ, ਉਹ ਨਾਲ ਮੈਡੀਕਲ ਕਾਲਜ ਕਵਰੇਜ ਕਰ ਰਹੇ ਨੇ। ਐਸਐਸਪੀ ਪ੍ਰਗਿਆ ਜੈਨ ਜੀ ਦਾ ਸਪੈਸ਼ਲ ਇੰਟਰਫੇਰੈਂਸ ਹੈ ਵਿੱਚ, ਉਹ ਕਹਿ ਰਹੀ ਮੈਂ ਦੇਖਦੀ ਹਾਂ ਇਹਨੂੰ ਕਿਵੇਂ ਗਲਤ ਹੋਇਆ ਕਾਪੇ। ਸੋ ਨਾਓ ਵੰਸ ਅਗੇਨ ਅਸੀਂ ਇੱਕ ਗੱਲ ਦੀ ਪੁਰਜੋਰ ਬੇਨਤੀ ਕਰਦੇ ਹਾਂ ਆਨਰੇਬਲ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਨੂੰ, ਐਸਐਸਪੀ ਸਾਹਿਬ ਫਰੀਦਕੋਟ ਜੀ ਨੂੰ ਵੀ ਭਾਈ ਇਸ ਗੱਲ ਦੀ ਪੂਰੀ ਪੁਖਤਾ ਇਨਕੁਆਇਰੀ ਕੀਤੀ ਜਾਵੇ ਤਾਂ ਕਿ ਜੋ ਬੱਚੀ ਅੱਜ ਦੁਨੀਆ ਤੇ ਹੈ ਤਾਂ ਨਹੀਂ, ਪਰ ਉਹਦਾ ਪ੍ਰੋਪਰ ਜਿਹੜਾ ਹੈਗਾ ਉਹਨੂੰ ਮਰਨ ਤੋਂ ਬਾਅਦ ਹੀ ਸਹੀ, ਪਰ ਉਹਦਾ ਇਨਸਾਫ ਉਹਨੂੰ ਜ਼ਰੂਰ ਮਿਲੇ, ਹੋਣ ਵਾਲੇ ਬੱਚੇ ਨੂੰ ਉਹਦਾ ਇਨਸਾਫ ਮਿਲੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰ, ਇੱਕ ਉਹ ਬਾਹਰ ਧਰਨਾ ਲੱਗਿਆ, ਕੀ ਹੈਗਾ ਜੀ?
ਅਹ ਇਹਦੇ ਵਿੱਚ ਇੱਕ ਸਪਨਾ ਅਹ ਨਾਂ ਦੀ ਲੜਕੀ ਜਿਹਦੀ ਉਮਰ ਕਰੀਬ ਕੋਈ ਬਾਈ ਤੇਈ ਸਾਲ ਹੈ ਤੇ ਇਹ ਮੈਰਿਡ ਸੀ, ਅਹ ਬਲਵੀਰ ਬਸਤੀ ਰਹਿ ਰਹੇ ਸੀ ਤੇ ਇਹ ਪ੍ਰੈਗਨੈਂਟ ਸੀ, ਨੌਂ ਮੰਥ ਦੇ ਵਿੱਚ ਅ, ਅ, ਸੀ ਤੇ ਅੱਜ ਡਿਲੀਵਰੀ ਵਾਸਤੇ ਅ, ਉੱਥੇ ਪਹੁੰਚੇ ਨੇ। ਤੇ ਜਦੋਂ ਅ, ਅ, ਜਦੋਂ ਇਹਨਾਂ ਦਾ ਟ੍ਰੀਟਮੈਂਟ ਸੀ, ਉਹ ਪ੍ਰੀਤ ਹਸਪਤਾਲ ਜਿਹੜਾ ਸਾਡੇ ਤਲਵੰਡੀ ਰੋਡ ਤੇ ਆ, ਅ, ਉੱਥੇ ਇਹਨਾਂ ਦਾ ਟ੍ਰੀਟਮੈਂਟ ਚੱਲਦਾ ਸੀ ਤੇ ਜਦੋਂ ਡਿਲੀਵਰੀ ਦੌਰਾਨ ਅ, ਅ, ਸ਼ੁਰੂ ਕੀਤੀ ਹੈ ਤਾਂ ਉਸ ਟਾਈਮ ਤੇ ਐਕਸਪਾਇਰ ਹੋ ਜਾਂਦੀ, ਇਹਨੂੰ ਡੈਥ ਹੋ ਜਾਂਦੀ ਹੈ ਇਸ ਲੜਕੀ ਦੀ। ਜਿਹੜੇ ਘਰ ਵਾਲਿਆਂ ਦਾ, ਫੈਮਿਲੀ ਦਾ ਜਾਂ ਪ- ਇਹਨਾਂ ਦਾ ਇਲਜ਼ਾਮ ਹੈ ਵੀ ਇਹ ਬਿਲਕੁਲ ਸਹੀ ਸਲਾਮਤ ਤੰਦਰੁਸਤ ਹਾਲਤ ਵਿੱਚ ਘਰੋਂ ਚੱਲ ਕੇ ਆਈ ਸੀ, ਇਹ ਡਾਕਟਰਾਂ ਦੀ ਲਾਪਰਵਾਹੀ ਕਰਕੇ ਜਿਹੜਾ ਇਹ ਹਾਦਸਾ ਜਾਂ ਇਹ ਡੈਥ ਹੋਈ ਹੈ। ਤੇ ਉਸ ਤਰ੍ਹਾਂ ਦੌਰਾਨ ਜਿਹੜੇ ਪਬਲਿਕ ਨੂੰ ਜਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਜਾਂ ਇਹਨਾਂ ਦੇ ਸਹਿਯੋਗੀ ਨੇ, ਉਹਨਾਂ ਨੂੰ ਇਸ ਚੀਜ਼ ਦਾ ਗੁੱਸਾ ਹੈ ਵੀ ਡਾਕਟਰਾਂ ਤੇ ਬਣਦੀ ਕਾਰਵਾਈ ਕੀਤੀ ਜਾਏ, ਕਿਉਂਕਿ ਜਿਹੜਾ ਅ, ਇਹਦੇ ਵਿੱਚ ਅ, ਲਾਪਰਵਾਹੀ ਵਰਤੀ ਗਈ।
ਸਰ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਵਿਭਾਗ ਵੱਲੋਂ?
ਹਾਂ, ਹੁਣ ਅਸੀਂ ਅ, ਇਹਨਾਂ ਵੱਲੋਂ ਜਿਹੜੇ ਇਹਨਾਂ ਦੇ ਅ, ਸਪਨਾ ਦੇ ਅ, ਪਿਤਾ ਅ, ਜਿਹੜਾ ਕਿਸ਼ੋਰ ਕੁਮਾਰ ਜੀ ਨੇ, ਉਹਨਾਂ ਵੱਲੋਂ ਅਸੀਂ ਦ- ਦਰਖਾਸਤ ਲੈ ਲਈ ਹੈ ਤੇ ਹੁਣ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਬੋਰਡ ਬਿਠਾ ਕੇ, ਤੇ ਜਾਂ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਸ ਤੋਂ ਬਾਅਦ ਦੇਖਿਆ ਜਾਏਗਾ ਵੀ ਜੇਕਰ ਕੋਈ ਇਹੋ ਜਿਹਾ ਅ, ਡਾਕਟਰ ਵੱਲੋਂ ਕੋਈ ਲਾਪਰਵਾਹੀ ਜਾਂ ਕੋਈ ਵੀ ਅਮ, ਪਾਈ ਜਾਂਦੀ ਆਉਂਦੀ ਹੈ ਤਾਂ ਜਿਹੜੀ ਅ, ਕਾਨੂੰਨ ਬਣਦੀ ਕਾਰਵਾਈ ਕੀਤੀ ਜਾਏਗੀ।